ਅਸੀਂ ਕਰਤਾ ਅੱਜ ਦਾ ਬਲੌਗ ਸਟਾਰਟ। ਅਸੀਂ ਚੱਲੇ ਬੱਚਿਆਂ ਨੂੰ ਸਕੂਲ ਛੱਡਣ ਤੇ ਚਲੋ ਹੁਣ ਅਸੀਂ ਖੜ੍ਹ ਗਏ ਯਾਰ। ਇਹ ਸਾਡੇ ਅੱਜ ਦੀ ਫੋਟੋ ਮੇਰੀ ਉਹ ਬਾਪੂ ਦੀ ਨਾਲ। ਮੇਲੇ ਵੇਲੇ ਪੋਸਟਰ ਲਾਇਆ ਸੀ। ਕਹਿੰਦੇ ਸਹਿਜ ਵੀ ਆ ਗਈ। ਹਾਂ ਸਹਿਜ, ਕੀ ਗੱਲ ਆ? ਕੀ ਵੜ ਗਿਆ ਬੂਟ 'ਚ? ਲੈ ਕੱਢ ਇਹਨੂੰ। ਚੱਲ ਲੈ ਆ, ਕੀ ਲੈ ਕੇ ਆਉਣਾ, ਜਾਂ ਭੱਜ। ਕਹਿੰਦੀ ਭੈਣਾਂ ਦੀ ਕਲੱਚ ਪੈਨਸਲ ਲੈਣੀ ਆ, ਮੈਂ ਕਿਹਾ ਲਓ। ਆਹ ਰਹੀ ਆਪਣੀ ਸ਼ਾਪ। ਤੇ ਬਾਈ ਜੀ, ਬਾਈ ਜੀ, ਤੁਸੀਂ ਕੀ ਬਿਆਨ ਦੇਣਾ ਚਾਹੁੰਦੇ ਆ? ਤੇ ਨਵੀਂ ਲੈਣੀ ਤੂੰ ਵੀ, ਤੇ ਤੈਨੂੰ ਜਦੋਂ ਤੇਰੀ ਟੁੱਟ ਗਈ, ਤੈਨੂੰ ਨਵੀਂ ਲੈ ਦਾਂਗੇ। ਤੂੰ ਐਂ ਨਾ ਕਰਿਆ ਕਰ ਫਿਰ, ਐਂ ਨਹੀਂ ਕਰਨਾ ਚਾਹੀਦਾ। ਉਹ ਦੋ ਦੇ ਦੀਂ ਯਾਰ, ਦੋ ਦੇ ਦੇ ਚੱਲ। ਉਹ ਜਿਹੜੀਆਂ ਨਵੀਆਂ ਆਈਆਂ ਉਹ ਦੇ ਦੀਂ ਚੱਲ, ਬਾਈ ਨੂੰ ਵੀ ਦੇ ਦੇ। ਖੁਸ਼ ਆ? ਕਿੰਨਾ ਖੁਸ਼ ਆ? ਪਹਿਲਾਂ ਦੱਸ, ਖੁਸ਼ ਆ? ਖੁਸ਼ ਆ ਦਿਓਲ? ਬੱਚੇ ਖੁਸ਼ ਆ ਤਾਂ ਆਪਾਂ ਖੁਸ਼ ਆ ਬਾਈ ਜੀ। ਸਕੂਲ ਵਾਲੇ ਬੱਚੇ ਆਈ ਜਾਂਦੇ ਆਪਣੀ ਦੁਕਾਨ ਤੇ। ਭੱਜਿਓ, ਭੱਜਿਓ ਕੇਰਾਂ। ਇਸ ਵੇਲੇ ਪੂਰਾ ਰੌਣਕ ਮੇਲਾ ਹੁੰਦਾ ਸੁਬਹ ਸੁਬਹ। ਆ ਜਾਓ, ਆ ਜਾਓ ਬੱਚਿਓ, ਕੇਰਾਂ ਭੱਜੋ। ਕਿਵੇਂ ਆ? ਸੁਬਹ ਸੁਬਹ ਕਾਫੀ ਇਕੱਠ ਹੋ ਜਾਂਦਾ, ਪਰ ਇੱਕ ਰਸ਼ ਵੈਣ ਕਰਕੇ ਬੱਚੇ ਬਾਹਲੇ ਹੁੰਦੇ ਸਕੂਲ ਵਾਲੇ, ਇਸ ਕਰਕੇ। ਆਇਓ, ਭੱਜਿਓ। ਮੁੜ ਕੇ ਅੱਜ ਖੇਤ ਵੀ ਗੇੜਾ ਮਾਰ ਕੇ ਆਉਣਾ, ਕਣਕ ਵੇਖਣੀ ਆ। ਆਪਾਂ ਬੀਜੀ ਸੀ 6 ਤਰੀਕ ਨੂੰ ਕਣਕ, 6 ਨਵੰਬਰ। ਤੇ ਵੇਹਣੇ ਆ ਕੀ ਹਿਸਾਬ ਕਿਤਾਬ ਆ, ਕਿੰਨੀ ਉੱਗ ਰਹੀ ਆ। ਖੇਤ ਗੇੜਾ ਨਹੀਂ ਵੱਜਿਆ ਤੇ ਅੱਜ ਜਾਵਾਂਗੇ ਖੇਤ ਆਪਾਂ, ਦਿਖਾਵਾਂਗੇ ਤੁਹਾਨੂੰ। ਲੈ ਆਇਆ ਤਾਇਆ? ਕਿਹੜੀ ਲੈ ਆਇਆ ਫਿਰ? ਦਿਖਾ। ਲੈ, ਤੂੰ ਆ ਲਈ?
ਮੈਂ ਆ ਲਿਆ।
ਲੈ, ਚਲੋ ਬਈ, ਚਲੋ। ਬੈਠੋ, ਮਗਰ ਹੀ ਬਹਿ ਸਹਿਜ।
ਚੱਲ ਗਏ?
ਮਹਿੰਗੀ ਆ ਇਹ ਵੀ।
ਖੁਸ਼ ਆ ਪੂਰੇ ਤੁਸੀਂ?
ਡੈਡੀ।
ਇੱਧਰ ਚੱਕੋ।
ਇਹ 20 ਰੁਪਏ ਦੀ ਆ, 20 ਰੁਪਏ ਦੀ।
ਕਿੰਨੇ ਦੀ? 20 ਦੀ।
20 ਰੁਪਏ ਦੀ ਹੈ।
ਠੀਕ ਆ ਬਾਈ, ਅਸੀਂ ਜਾ ਰਹੇ ਸੀ ਸਕੂਲ ਛੱਡਣ ਬੱਚਿਆਂ ਨੂੰ। ਕਿਵੇਂ, ਖੁਸ਼ ਆ ਪੂਰੇ ਪੈਸੇ ਨਾਲ ਲੈ ਕੇ ਫਿਰ?
ਯੈਸ।
ਇਹ ਪੜ੍ਹ ਕੇ ਦਿਖਾਇਓ, ਵਧੀਆ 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 ਨੰਬਰ ਲਿਆਉਣੇ ਆ।
Yes, yes.
Okay, ਬਸ ਠੀਕ ਆ। ਜਾ ਰਹੀ ਸੀ, ਇਸ ਵੇਲੇ ਵੈਨਾਂ ਬਹੁਤ ਲੰਘਦੀਆਂ ਫਿਰ ਥੋੜ੍ਹਾ ਜਿਹਾ, ਇਸੇ ਕਰਕੇ ਅਸੀਂ ਬੱਚਿਆਂ ਨੂੰ ਫਿਰ ਖੁਦ ਆਪ ਛੱਡਣ ਜਾ ਵੜੀਦਾ। ਵੈਨ ਤੇ ਥੋੜ੍ਹਾ ਲੇਟ ਹੋ ਜਾਈਦਾ, ਇਸੇ ਕਰਕੇ ਆਪ ਛੱਡ ਕੇ ਆਈਦਾ ਤੇ ਟਾਈਮ ਸਿਰ ਬੱਚੇ ਪਹੁੰਚ ਜਾਂਦੇ ਆ। ਬੱਸਾਂ ਬਹੁਤ ਦੂਰ ਆਉਂਦੀਆਂ ਤੇ ਬਾਕੀ ਆ ਮਸ਼ੀਨਾਂ ਲੰਘਦੀਆਂ ਸੁਬਾਹ ਸੁਬਾਹ, ਇਹਨਾਂ ਕਰਕੇ ਥੋੜ੍ਹਾ ਜਿਹਾ ਹੌਲੀ ਚੱਲਣਾ ਪੈਂਦਾ। ਕ੍ਰੋਸ ਕਰਦੇ ਆਪਾਂ। ਚਲੋ ਜੀ, ਲੰਘ ਗਏ। ਚਲੋ। ਚੱਲੇ ਸੀ ਹੁਣ ਬੱਚਿਆਂ ਨੂੰ ਸਕੂਲ ਛੱਡਣ ਤੇ ਕਣਕਾਂ ਬੀਜੀਆਂ ਪਈਆਂ ਲੋਕਾਂ ਦੀਆਂ ਨਾਲ ਨਾਲ ਸਾਰੀਆਂ। ਅਸੀਂ ਜਾ ਰਹੇ ਹਾਂ ਸਕੂਲ ਬੱਚਿਆਂ ਨੂੰ ਛੱਡਣ ਤੇ ਦਿਖਾਉਣੇ ਆ ਤੁਹਾਨੂੰ ਜਾ ਕੇ ਸਕੂਲ ਕਿਹੜੇ ਚ ਪੜ੍ਹਦੇ ਆ ਇਹ। ਗੁਰੂ ਨਾਨਕ ਅਕੈਡਮੀ ਜਲਾਲਿਆਣਾ, ਭੀਮਾਵਾਲੀ ਦੇ ਨਾਲ ਹੀ ਆ, 6 ਕਿਲੋਮੀਟਰ, 7 ਕਿਲੋਮੀਟਰ ਨਾਲ ਪੈ ਜਾਂਦਾ ਪਿੰਡ। ਤੇ ਚੱਲੇ ਛੱਡਣ ਆਪਾਂ ਬੱਚਿਆਂ ਨੂੰ। ਜਾ ਰਹੇ ਸੀ, ਚਲੋ ਉੱਥੇ ਕਰਦੇ ਹਾਂ ਗੱਲ। ਹੁਣ ਡਰਾਈਵਿੰਗ ਕਰਦੇ ਡਰਾਈਵਿੰਗ ਕਰਦੇ ਚਲੋ ਆਪਾਂ ਨਹੀਂ ਬਾਹਲਾ ਫੋਨ ਚਲਾਉਣਾ ਚਾਹੀਦਾ, ਇਸੇ ਕਰਕੇ ਕਰਦੇ ਹਾਂ ਆਪਾਂ ਬੰਦ। ਠੀਕ ਹੈ ਜੀ। ਜੀ ਅਸੀਂ ਪਹੁੰਚ ਗਏ ਸਕੂਲ। ਆ ਗਿਆ ਸਹਿਜ। ਆ ਫੜ ਪੁੱਤ, ਕਿੱਧਰ ਟੋਚਣ ਪਈ ਜਾਂਦੇ, ਫੜੋ, ਕੱਢੋ ਇਹਨੂੰ, ਕੱਢੋ, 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 ਕੱਢੋ। ਚਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜਾਓ, ਬਾਏ ਬਾਏ ਬਾਏ। ਕੰਮ ਚੱਲੀ ਜਾਂਦਾ ਜੀ ਇੱਥੇ ਤੇ ਪੁੰਨ ਦੇ ਭਾਗੀ ਬਣੋ, ਸੇਵਾ ਕਰੋ। ਇੱਥੇ ਸਕੂਲ ਬੱਚਿਆਂ ਦੀ ਪੜ੍ਹਾਈ ਫ੍ਰੀ ਆ ਜਮਾਂ ਇਸ ਸਕੂਲ ਦੇ ਵਿੱਚ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿੰਨਾ ਵੀ ਹੋ ਸਕਦਾ ਦਸਵੰਧ ਕੱਢੋ। ਇੱਥੇ ਗਾਂਹ ਵਾਲੀ ਬਿਲਡਿੰਗ ਬਣ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਗਏ ਸੀ ਆਪਣੇ ਪਿੰਡ ਦੇ ਡੇਰੇ ਵਿੱਚ ਬਾਬਾ ਫੱਕਰ ਦਾਸ ਜੀ, ਇੱਥੇ ਮੇਲਾ ਲੱਗਦਾ। ਉੱਥੇ ਸੁਬਹ ਮੱਥਾ ਟੇਕਣ ਆਈਦਾ ਡੇਲੀ ਸਮਾਧਾਂ ਦੇ। ਉਹ ਬਾਬਾ ਜੀ ਦੇ ਕੂਕਰ।
ਬਾਬਾ ਜੀ ਦੀ ਜਗ੍ਹਾ, ਬਾਬਾ ਫੱਕਰ ਦਾਸ ਜੀ, ਬਾਬਾ ਬਦਰੀਨਾਥ ਜੀ। ਹੋਰ ਕੰਮ ਕਰੀਏ ਨਾ ਕਰੀਏ, ਪਰ ਸੁਬਾਹ ਗੁਰਦੁਆਰਾ ਸਾਹਿਬ ਜਾਈਦਾ, ਮੱਥਾ ਟੇਕ ਕੇ ਆਈਦਾ ਤੇ ਮੁੜ ਕੇ ਡੇਰੇ 'ਚ ਮੱਥਾ ਟੇਕਣ ਆਈਦਾ। ਮਾਲਕ ਮਿਹਰ ਰੱਖਦਾ, ਸਭ ਤੇ ਮਿਹਰ ਰੱਖੇ, ਫਸਲ ਬਾੜੀਆਂ ਤੇ, ਸਾਰੇ ਕਾਸੇ ਤੇ। ਦੋਸਤੋ, ਆਪਾਂ ਪਹੁੰਚ ਗਏ ਸੀ ਖੇਤ ਤੇ ਦਿਖਾਉਣੇ ਆ ਤੁਹਾਨੂੰ। ਅੱਜ ਆਪਾਂ ਲਾਈ ਸੀ, 6 ਤਰੀਕ ਨੂੰ ਕਣਕ ਬੀਜੀ ਸੀ ਤੇ ਅੱਜ ਹੋ ਗਈ 18। ਤੇ ਕਣਕ ਦਿਖਾਉਣੇ ਤੁਹਾਨੂੰ ਆਪਣੀ, ਉੱਗਰਦੀ ਆਉਂਦੀ ਆ, ਇਹਦੇ ਵਿੱਚ ਉੱਗਰੀ ਆ, ਹੌਲੀ ਸਾਰੀ ਉੱਗਰ ਆਊਗੀ। ਤੇ ਰਾਏ ਦਿਓ, ਦੱਸਿਓ ਤੁਸੀਂ ਬਈ ਪਹਿਲਾ ਪਾਣੀ ਆਪਾਂ ਨੂੰ ਕਿੰਨੇ ਟਾਈਮ ਬਾਅਦ ਲਾਉਣਾ ਚਾਹੀਦਾ ਕਣਕ ਉੱਗਰਨ ਤੋਂ ਬਾਅਦ। ਤੇ ਸਾਰੇ ਭਰਾ ਆਪਦੀ ਰਾਏ ਦਿਓ, ਬਾਕੀ ਆਪਾਂ ਸਾਰੇ ਭਰਾਵਾਂ ਦੀ ਰਾਏ ਨਾਲ ਕੋਈ ਨਹੀਂ ਲਾਵਾਂਗੇ ਪਹਿਲਾ ਪਾਣੀ। ਬਈ ਕਿੰਨੇ ਦਿਨਾਂ ਤੱਕ ਪਹਿਲਾ ਪਾਣੀ ਲਾਉਣਾ ਚਾਹੀਦਾ, ਦਿਖਾਉਣੇ ਤੁਹਾਨੂੰ ਕਣਕ। ਕਣਕ ਦੀ ਉੱਗਰਦੀ, ਵਿੱਚ ਵਿੱਚ ਉੱਗਰੀ ਆ, ਦੇਖ ਲਓ ਤੁਸੀਂ। ਇਹ ਹੋ ਗਈ ਅੱਜ ਆਪਣੀ 6 ਤਰੀਕ ਨੂੰ ਬੀਜੀ ਸੀ, 18 ਹੋ ਗਈ ਅੱਜ। ਤੇ ਹਜੇ ਪੂਰੀ ਉਹਨੇ ਨਹੀਂ ਦਿਸਣ ਲੱਗੀ, ਉੱਗਰਦੀ ਆਉਂਦੀ ਉਹ ਹੌਲੀ ਹੌਲੀ ਉੱਗਰ ਆਊਗੀ। ਉਹ ਮਾਲਕ ਨੇ ਦੇਣਾ, ਆਪਾਂ ਉਹਦੀ ਰਜ਼ਾ ਵਿੱਚ। ਆਪਾਂ ਪਾਇਆ ਸੀਗਾ 40 ਕਿਲੋ ਬੀ ਕਿੱਲੇ ਦਾ ਤੇ 50 ਕਿਲੋ ਪਾਈ ਸੀ ਆਪਾਂ DAP। ਤੇ ਵੇਹਣੇ ਆਪਾਂ ਕੀ ਬਣਦਾ। ਪਾਣੀ ਆਪਾਂ 25 ਦਿਨਾਂ ਤੇ ਗਏ, ਆਪਾਂ 25 ਦਿਨਾਂ ਤੇ ਵੇਖ ਲਾਂਗੇ। ਜਾਂ ਤੁਸੀਂ ਦੱਸੋ, ਰਾਏ ਦਿਓ, ਆਪਾਂ ਕਿੰਨੇ ਟਾਈਮ ਤੇ ਪਹਿਲਾ ਪਾਣੀ ਲੱਗ ਗਏ। ਆਪਦਾ ਜ਼ਰੂਰ ਦੱਸਣਾ ਤੁਸੀਂ, ਪਹਿਲਾ ਪਾਣੀ ਆਪਾਂ ਨੂੰ ਕਿੰਨੇ ਟਾਈਮ ਬਾਅਦ ਲਾਉਣਾ ਚਾਹੀਦਾ।
ਠੀਕ ਆ, ਕਣਕ ਆਪਣੀ ਸੈੱਟ ਆ, ਹੌਲੀ ਹੌਲੀ ਉੱਗਰ ਆਊਗੀ, ਯਾਨੀ ਕਿ ਹਜੇ ਘੱਟ ਦਿਸਣ ਲੱਗੀ ਆ। ਤੇ ਹੋਰ ਦੱਸੋ ਸਾਰੇ ਭਰਾ ਠੀਕ ਠਾਕ, ਵਧੀਆ, ਚੜ੍ਹਦੀ ਕਲਾ? ਆ ਗਏ ਅਮਰੂਦ ਆਪਣੇ। ਸੋਲਰ ਆ ਗਿਆ ਜੀ ਆਪਣਾ ਸੋਲਰ। ਵੇਹਣੇ ਪੱਠੇ, ਇੱਧਰ ਪੱਠੇ ਵੀ ਬੀਜੇ ਸੀ ਆਪਣੇ, ਪੱਠੇ ਵੇਹਣੇ ਆ, ਉੱਗਰਦੇ ਆਉਂਦੇ ਪੱਠੇ ਵੀ, ਦਿਖਾਉਣੇ ਆ ਤੁਹਾਨੂੰ। ਬਰਸੀਨ ਲਾਇਆ ਸੀ ਆਪਾਂ, ਵਿੱਚ ਗੋਭੀ ਸਰ੍ਹੋਂ ਪਾਈ ਥੋੜ੍ਹੀ ਜਿਹੀ। ਤੇ ਵੱਟਾਂ ਤੇ ਲਾਈਆਂ ਸੀਗੀਆਂ ਮੂਲੀਆਂ। ਲਓ ਬਈ, ਮੂਲੀਆਂ ਵੀ ਉੱਗਰਦੀਆਂ ਆਉਂਦੀਆਂ, ਨਾਲ ਨਾਲ ਲੱਗ ਗਈਆਂ ਸੀ ਮੂਲੀਆਂ ਆ ਵੱਟ ਤੇ। ਆਹ ਉੱਗਰਦੀਆਂ ਆਉਂਦੀਆਂ ਮੂਲੀਆਂ। ਗਾਂਹ ਲਾਏ ਸੀ ਆਪਾਂ ਜੀ ਪੱਠੇ ਬਰਸੀਨ, ਉਹ ਵੀ ਉੱਗਰਦਾ ਆਉਂਦਾ। ਕਣਕ ਵੀ ਆਪਣੀ ਉੱਗਰਦੀ ਆਉਂਦੀ ਆ, ਯਾਨੀ ਕਿ ਆਪਾਂ ਲਾਵਾਂਗੇ। ਦੱਸਿਓ ਵੀ ਪਾਣੀ ਆਪਾਂ ਪਹਿਲਾਂ ਕਦੋਂ ਲਾਈਏ, ਜ਼ਰੂਰ ਦੱਸਣਾ ਭਰਾਵਾਂ ਨੇ। ਹੋਰ ਠੀਕ ਠਾਕ ਸਾਰੇ ਭਰਾ ਵਧੀਆ? ਅਮਰੂਦ ਵੇਹਣੇ ਆਪਾਂ। ਅਮਰੂਦ ਪਹੁੰਚ ਗਏ ਸੀ ਅਮਰੂਦਾਂ ਕੋਲੇ। ਹਜੇ ਕੱਚੇ ਆ ਥੋੜ੍ਹੇ ਜਿਹੇ। ਹਾਂ, ਠੀਕ ਆ।
ਤੋੜ ਲਿਆ। ਹੋਰ ਵੀ ਲੱਗੇ ਆ, ਪਰ ਹਜੇ ਥੋੜ੍ਹੇ ਨਾ ਕੱਚੇ ਆ ਯਾਰ। ਫਲ ਤਾਂ ਇੰਨਾ ਬੂਟੇ ਨੂੰ, ਬੂਟਾ ਵੇਖੋ ਜਮਾਂ ਐਨ ਵਿਛਿਆ ਪਿਆ। ਇਹਨੂੰ ਵੀ ਵਧੀਆ ਅਮਰੂਦ ਲੱਗਦੇ ਸੀ, ਪਰ ਹੁਣ ਲੱਗ ਹਟੇ। ਨਹੀਂ, ਇੱਥੇ ਕਿਤੇ। ਚੱਕੋ, ਦੋ ਹੋ ਗਏ। ਉਹਦਾ ਕਰੜਾ ਹਜੇ ਨਹੀਂ ਤੋੜਨਾ। ਬਾਕੀ ਹੋਰ ਤਾਂ ਹੈ ਨਹੀਂ ਕੋਈ ਮਿਲੇ। ਹੋਰ ਸਾਰੇ ਭਰਾ ਠੀਕ ਠਾਕ? ਚਲੋ ਵਧੀਆ। ਦੱਸਿਓ ਫਿਰ ਕਦੋਂ ਲਾਈਏ ਆਪਾਂ ਕਣਕ ਨੂੰ ਪਹਿਲਾ ਪਾਣੀ। ਸਾਡੇ ਭਰਾ ਨੇ ਝੋਨਾ ਵੀ ਪਹਿਲੀ ਵਾਰੀ ਲਾਇਆ ਸੀਗਾ ਤੇ ਬਾਬੇ ਦੀ ਕਿਰਪਾ ਨਾਲ ਉਹ ਵਧੀਆ ਨਿਕਲਿਆ ਆ, 70 ਮਣ ਦੇ ਨੇੜੇ ਤੇ ਕਿੱਲੇ ਦਾ। ਤੇ ਹੁਣ ਆਪਾਂ ਬੀਜੀ ਕਣਕ, ਇਹ ਲਹੇ ਬੀ ਸੀਗਾ 826 ਤੇ ਇਹ ਵੀ ਵਧੀਆ ਸੋਹਣੀ ਕਣਕ ਉੱਗਰੀ ਆ, ਬਾਕੀ ਹਜੇ ਉੱਗਰਦੀ ਆਉਂਦੀ ਆ। ਚਲੋ ਵੇਹਣੇ ਆ ਕੀ ਰਿਜ਼ਲਟ ਦਿੰਦਾ ਐਤਕੀ ਇਹ ਬੀ। ਜੇ ਬੀ ਚੰਗਾ ਹੋਇਆ ਤਾਂ ਗਾਂਹ ਨੂੰ ਵੀ ਫਿਰ ਆਪਾਂ ਇਹੀ ਲਾਵਾਂਗੇ। ਆਪਣਾ ਉਹ ਗਾਂਹ ਵਾਲਾ ਕਿੱਲਾ ਵੀ ਆਪਾਂ ਜਿਹੜਾ ਨਹਿਰ ਦੇ ਕੋਲੇ ਆ, ਉਹ ਵੀ ਆਪਾਂ ਇਹਦੇ ਹੀ ਲਾ ਦਾਂਗੇ 826 ਦਾ। ਤੇ ਗਾਂਹ ਨੂੰ ਮੇਰਾ ਇਰਾਦਾ 327 ਵੀ ਵੇਖਾਂਗੇ, ਮਿਕਸ ਜਿਹੀ ਕਰਕੇ ਲਾ ਦਿਆ ਕਰਾਂਗੇ, ਨਾਲੇ ਰਿਜ਼ਲਟ ਦਾ ਪਤਾ ਲੱਗ ਜਾਂਦਾ। ਚਲੋ ਵੇਖਦੇ ਆ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਗੁਰੂ ਨਾਨਕ ਅਕੈਡਮੀ ਜਲਾਲਿਆਣਾ, ਜੋ ਕਿ ਆਪਣੇ ਜਲਾਲਿਆਣੇ ਵਿੱਚ ਸਥਿਤ ਹੈ, ਜਿੱਥੇ ਆਪਣੇ ਬੱਚੇ ਵੀ ਪੜ੍ਹਦੇ ਆ, ਹੋ ਗਏ 5-5 ਸਾਲ ਬੱਚਿਆਂ ਨੂੰ ਪੜ੍ਹਦਿਆਂ ਨੂੰ, ਉੱਥੇ ਅੱਜ ਸੇਵਾ ਚੱਲ ਰਹੀ ਆ। ਆਹ ਵੇਖੋ, ਬਾਬਾ ਸੰਤ ਭੁੱਚੋ ਵਾਲੇ, ਉਹਨਾਂ ਨੇ ਕਾਰ ਸੇਵਾ ਵਾਸਤੇ ਗੱਡੀ ਭੇਜੀ ਆ ਰੇਤੇ ਦੀ ਤੇ ਨਾਲ 60 ਕੱਟੇ ਸੀਮੈਂਟ ਦੇ ਉਹਨਾਂ ਨੇ ਸੇਵਾ ਭੇਜੀ ਆ। ਬਹੁਤ ਬਹੁਤ ਧੰਨਵਾਦ ਭੁੱਚੋ ਵਾਲੇ ਸੰਤਾਂ ਦਾ। ਤੇ ਹੋਰ ਭਰਾਵਾਂ ਨੂੰ ਬੇਨਤੀ ਹੈ ਬਈ ਸਕੂਲ ਵਾਸਤੇ ਦਸਵੰਧ ਕੱਢਿਆ ਕਰੋ, ਜਿੰਨੇ ਜੋਗੇ ਹੈਗੇ ਆ ਸਾਰੇ ਕੱਢਿਆ ਕਰੋ, ਕਿਉਂਕਿ ਜਿੱਥੇ ਆਪਣੇ ਬੱਚਿਆਂ ਦੀ ਜ਼ਿੰਦਗੀ ਦਾ ਭਵਿੱਖ ਬਣਦਾ, ਉੱਥੇ ਪਹਿਲ ਦੇ ਆਧਾਰ ਤੇ ਪੜ੍ਹਾਈ ਵੇਖੋ ਜਮਾਂ ਫਰੀ ਆ, ਕੋਈ ਕਿਸੇ ਤੋਂ ਕੋਈ ਫੀਸ ਨਹੀਂ, ਕੁਛ ਨਹੀਂ ਲੈਂਦੇ, ਜਮਾਂ ਫਰੀ ਪੜ੍ਹਾਈ ਆ ਬੱਚੇ ਦੇ। ਵੈਨਾਂ ਦਾ ਖਰਚਾ ਤੁਹਾਨੂੰ ਸਿਰਫ ਆਪ ਚੱਕਣਾ ਪਊਗਾ, ਆਉਣ ਜਾਣ ਦਾ ਖਰਚਾ, ਤੇ ਬਾਕੀ ਸਾਰਾ ਕੁਛ ਤੁਹਾਡੇ ਸਾਹਮਣੇ ਆ। ਬੱਚਿਆਂ ਦੀ A to Z ਸਾਰੀ ਪੜ੍ਹਾਈ ਫਰੀ ਆ ਤੇ ਗਰੀਬ ਬੱਚਿਆਂ ਨੂੰ ਪਹਿਲ ਆ। ਤੇ ਵੀ ਇੱਕ ਇਹਨਾਂ ਦੀ ਇਹੀ ਮੰਗ ਆ ਵੀ ਗੁਰਸਿੱਖ ਹੋਣਾ ਜ਼ਰੂਰੀ ਆ, ਵੀ ਵੱਧ ਤੋਂ ਵੱਧ ਗੁਰਸਿੱਖ ਬਣਾਏ ਜਾਣ, ਜਿੰਨਾ ਵੀ ਬਣ ਸਕਦਾ ਗੁਰਸਿੱਖ। ਵੀ ਪੜ੍ਹਾਈ ਤਾਂ ਚਲੋ ਪੜ੍ਹੀ ਜਾਣੀ ਆਪਾਂ, ਗੁਰਸਿੱਖ ਬਣਨਾ ਵਾਲਿਆਂ ਨਾਲੋਂ ਵੱਡੀ ਗੱਲ ਆ ਵੀ ਗੁਰਸਿੱਖ ਬਣਨਾ ਆਪਣੇ ਵਾਸਤੇ ਜ਼ਰੂਰੀ ਆ। ਤੇ ਬਹੁਤ ਵਧੀਆ ਸਾਰੇ ਭਰਾ ਮਦਦ ਕਰ ਰਹੇ ਆ ਤੇ ਹੋਰ ਵੱਧ ਚੜ੍ਹ ਕੇ ਸੇਵਾ ਕਰੋ ਜਿੰਨੀ ਹੋ ਸਕਦੀ ਹੈ, ਦਸਵੰਧ ਕੱਢੋ ਤੇ ਪਿੰਡ ਜਲਾਲੇਆਣਾ, ਜ਼ਿਲ੍ਹਾ ਫਰੀਦਕੋਟ, ਇੱਥੇ ਪਹੁੰਚੋ ਤੇ ਸੇਵਾ ਜਿੰਨੀ ਹੋ ਸਕਦੀ ਆ ਆਪਦੇ ਦਸਵੰਧ ਕੱਢੋ ਤੇ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।